ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਟਾਈਮ ਆ ਜਿਹੜਾ 7:30 ਦਾ ਹੋ ਗਿਆ। ਬੱਚੇ ਆਪਣੇ ਸਕੂਲ ਲਈ ਰੈਡੀ ਆ। ਲੰਚ ਵਗੈਰਾ ਆਪਾਂ ਇਹਨਾਂ ਦਾ ਬਣਾ ਕੇ ਪੈਕ ਕਰ ਦਿੱਤਾ ਤੇ ਬਸ ਹੁਣ ਲਾਵਾਂਗੇ ਆਪਾਂ ਝਾੜੂ ਵਗੈਰਾ ਤੇ ਕੰਮ ਦੀ ਕਰਦੇ ਹਾਂ ਸ਼ੁਰੂਆਤ। ਤੇ ਮੌਸਮ ਆ ਜਿਹੜਾ ਬਹੁਤ ਵਧੀਆ ਹੋ ਚੁੱਕਿਆ ਵਾ, ਬਹੁਤ ਸੋਹਣਾ ਮੌਸਮ ਆ। ਧੁੱਪ ਨਿਕਲਦੀ ਆਉਂਦੀ ਹੈਗੀ, ਠੰਡ ਆ ਜਿਹੜੀ ਘਟ ਗਈ ਆ। ਬਸ ਸਵੇਰੋਂ ਘੰਟਾ ਕੁ ਠੰਡ ਹੁੰਦੀ ਆ ਤੇ ਇਦਾਂ ਹੀ ਬਸ ਸ਼ਾਮੀ ਹੁੰਦੀ 1.5-2 ਘੰਟੇ ਹਨਾ। ਸਾਰਾ ਦਿਨ ਬਹੁਤ ਵਧੀਆ ਨਿੱਘਾ ਲੱਗਦਾ ਆ। ਅੱਗੇ ਤਾਂ ਕੱਪੜੇ ਵੀ ਨਹੀਂ ਸੀ ਸੁੱਕਦੇ, ਹੁਣ ਤਾਂ ਖੈਰ ਘੰਟੇ ਕੁ 'ਚ ਕੱਪੜੇ ਜਿਹੜੇ ਸੁੱਕ ਜਾਂਦੇ ਆ। ਤੇ ਕੁਝ ਦਿਨਾਂ ਤੋਂ ਆਪਣੇ ਬਲੌਗ ਆ ਜਿਹੜੇ ਬਿਲਕੁਲ ਵੀ ਨਹੀਂ ਆ ਰਹੇ ਸੀਗੇ। ਘਰ ਦੇ ਵਿੱਚ ਕੋਈ ਨਾ ਕੋਈ ਚਲੋ ਹਨਾ ਹੁੰਦੀ ਆ ਪ੍ਰੋਬਲਮ ਚੱਲਦੀ ਹੁੰਦੀ ਆ, ਤਾਂ ਕਰਕੇ ਬਲੌਗ ਆ ਜਿਹੜੇ ਆਪਣੇ ਬੰਦ ਹੋਏ ਹੋਏ ਸੀਗੇ, ਰੋਕੇ ਹੋਏ ਸੀ। ਤੇ ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਦੂਜੇ ਤੀਜੇ ਦਿਨ ਤਾਂ ਬਲੌਗ ਦਈਏ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ। ਤੇ ਇਹ ਹੋ ਗਿਆ ਰੈਡੀ ਜਸ਼ਨ, ਇਹ ਰੈਡੀ ਹੋ ਗਏ ਆ, ਯੂਨੀਫਾਰਮ ਇਹਨਾਂ ਨੇ ਪਾ ਲਈ ਆ, ਬਸ ਤਿਆਰ ਨੇ। ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਲਓ ਜੀ, ਬੱਚੇ ਵੀ ਸਕੂਲ ਚੱਲ ਗਏ। ਸਰਦਾਰ ਜੀ ਦਾ ਵੀ ਆਪਾਂ ਜਿਹੜਾ ਹੈਗਾ ਆ ਲੰਚ ਵਗੈਰਾ ਬਣਾਤਾ ਤੇ ਨਾਸ਼ਤਾ ਵੀ ਇਹਨਾਂ ਨੇ ਕਰ ਲਿਆ ਆ। ਤੇ ਹੁਣ ਇਹ ਆਪਦਾ ਲੰਚ ਆ ਜਿਹੜਾ ਬੈਗ ਵਿੱਚ ਪਾਉਣ ਲੱਗੇ ਆ, ਬਸ ਚੱਲੇ ਆ ਕੰਮ ਤੇ। ਤੇ ਜਿਹੜੇ ਬਾਕੀ ਰਹਿੰਦੇ ਕੰਮ ਆ ਆਪਾਂ ਹੁਣ ਕਰ ਲਾਂਗੇ। ਧੁੱਪ ਨਿਕਲ ਆਈ ਆ, ਬਸ ਝਾੜੂ ਲਾਵਾਂਗੇ ਤੇ ਕੱਪੜੇ ਵਗੈਰਾ ਜਿਹੜੇ ਆ ਮਸ਼ੀਨ ਵਿੱਚ ਪਾ ਦਿਆਂਗੇ। ਤੇ ਇਹ ਚੱਲੇ ਆ ਕੰਮ ਤੇ। ਸਾਰਾ ਕੰਮ ਨਿਬੜ ਗਿਆ, ਬਸ ਝਾੜੂ ਲਾ ਕੇ ਤੇ ਕੱਪੜੇ ਧੋ ਦਿਆਂਗੇ। ਬਾਕੀ ਦੇ ਕੰਮ ਆ ਜਿਹੜੇ ਆਪਣੇ ਹੋ ਗਏ ਆ। ਛੋਟੇ ਛੋਟੇ ਬਲੌਗ ਆ ਜਿਹੜੇ ਆਪਾਂ ਬਣਾ ਕੇ ਤੁਹਾਡੇ ਨਾਲ ਸ਼ੇਅਰ ਆ ਜਿਹੜੇ ਕਰਦੇ ਰਵਾਂਗੇ। ਜਿੰਮੀ ਦੇਖੋ ਕਿਵੇਂ ਦੇਖਦੀ ਆ ਬਾਹਰ ਵਿੱਚ ਦੀ, ਮਾੜਾ ਜਿਹਾ ਮੂੰਹ ਕੱਢ ਕੇ ਦੇਖਦੀ ਆ। ਬਸ ਇਹਨਾਂ ਦੀ ਤਿਆਰੀ ਆ ਜਾਣ ਦੀ, ਜਾਂਦੇ ਆ। ਤੇ ਦਰਖਤਾਂ ਨੇ ਹਲੇ ਹਨਾ ਪੱਤੇ ਆ ਜਿਹੜੇ ਕੱਢੇ ਨਹੀਂ ਹੈਗੇ, ਉਹ ਵੀ ਉਹ ਬੂਟੇ ਨੇ ਵੀ ਸਾਰੇ ਪੱਤੇ ਝਾੜ ਦਿੱਤੇ ਆ। ਤੇ ਇਹ ਜਿਹੜੀ ਆਪਣੀ ਨਿੰਮ ਆ, ਡੇਕ ਆ ਸੌਰੀ, ਇਹਦੇ ਵੀ ਹਲੇ ਕੋਈ ਪੱਤਾ ਨਹੀਂ ਕੱਢਿਆ। ਅਨਾਰ ਆ ਜਿਹੜਾ ਫੁੱਟਣਾ ਸ਼ੁਰੂ ਹੋ ਗਿਆ, ਹਲਕੀਆਂ ਹਲਕੀਆਂ ਜਿਹੜੀਆਂ ਦੇਖੋ ਕਲੀਆਂ ਜਿਹੜੀਆਂ ਆਉਣੀਆਂ, ਪੱਤੇ ਸ਼ੁਰੂ ਆ ਜਿਹੜੇ ਹੋ ਗਏ ਆ। ਬਸੰਤ ਰੁੱਤ ਆ ਜਿਹੜੀ ਚੱਲ ਪਈ ਆ, ਪੱਤੇ ਜਿਹੜੇ ਫੁੱਟਣ ਲੱਗ ਗਏ। ਤੂਤ ਨਹੀਂ ਐਤਕੀ ਫੁੱਟਿਆ ਹੈਗਾ। ਇਹ ਤੂਤ ਤਾਂ ਆਪਣਾ ਹਰਾ ਹੀ ਨਹੀਂ ਹੋਇਆ ਕਿ ਕਿੱਥੇ, ਕੋਈ ਪੱਤਾ ਵੀ ਨਹੀਂ ਦੀਂਹਦਾ, ਸੁੱਕਿਆ ਤਾਂ ਪਿਆ ਜਮਾਂ ਹੀ।
ਇਹਨੂੰ ਸਿਉਂਖ ਲੱਗ ਗਈ ਹਨਾ। ਆਹ ਦੇ ਆਹ ਤਾਂ ਟਾਹਣਾ ਜਮਾਂ ਹੀ ਖਾ ਲਿਆ। ਆਹ ਵਾਲਾ ਜਿੱਥੇ ਜਿਹੜੀ ਜਿੱਥੇ ਪੈਪ ਟੰਗੀ ਆ, ਆਹ ਤਾਂ ਗਿਆ ਆਹ ਇੰਨਾ ਤਾਂ। ਇਹਨੂੰ ਸਿਉਂਖ ਲੱਗ ਗਈ, ਪਤਾ ਨਹੀਂ ਕੀ ਗੱਲ ਆ, ਸਾਡੇ ਸਾਰੇ ਦਰਖਤਾਂ ਨੂੰ ਜਿਹੜੀ ਸਿਉਂਖ ਲੱਗੀ ਜਾਂਦੀ ਆ। ਪਹਿਲਾਂ ਇੱਥੇ ਜਿੱਥੇ ਇੱਕ ਕੂਲਰ ਪਿਆ ਵਾ, ਇੱਥੇ ਇੱਕ ਨਿੰਮ ਹੁੰਦੀ ਸੀਗੀ ਤੇ ਉਹਨੂੰ ਵੀ ਸਿਉਂਖ ਲੱਗ ਗਈ, ਉਹ ਵੀ ਸਾਰੀ ਆਪਾਂ ਜਿਹੜੀ ਹੈਗੀ ਆ ਪੱਟੀ ਆ। ਤੇ ਹੁਣ ਇਹ ਤੂਤ ਨੂੰ ਵੀ ਸਿਉਂਖ ਲੱਗਣੀ ਸ਼ੁਰੂ ਹੋ ਗਈ ਆ। ਪਤਾ ਨਹੀਂ ਕਿਉਂ ਸਾਡੇ ਸਿਉਂਖ ਬਹੁਤ ਜ਼ਿਆਦਾ। ਪਰ ਜਿਹੜੇ ਸਾਡੇ ਦਰਵਾਜ਼ੇ ਲੱਗੇ ਆ ਨਾ, ਆਹ ਦਰਵਾਜ਼ਾ ਜਿਹੜਾ ਮੈਂ ਕਹਿੰਦੀ 7 ਸਾਲ ਪੁਰਾਣਾ ਹੋਊਗਾ, ਪਰ ਇਹ ਠੀਕ ਆ, ਵਧੀਆ, ਇਹਨੂੰ ਨਹੀਂ ਲੱਗੀ ਹੈਗੀ। ਤੇ ਉੱਧਰਲਾ ਦੂਜਾ ਗੇਟ ਵੀ ਆ ਜਿਹੜਾ, ਉਹਨੂੰ ਵੀ 3-4 ਸਾਲ ਹੋ ਗਏ ਆ, ਉਹ ਵੀ ਵਧੀਆ ਪਿਆ ਵਾ। ਤੇ ਪਰ ਦਰਖਤਾਂ ਨੂੰ ਪਤਾ ਨਹੀਂ ਕਿਉਂ, ਦਰਖਤ ਹਰੇ ਹੁੰਦੇ, ਆਪਾਂ ਕਹਿੰਦੇ ਹੁੰਦੇ ਸੁੱਕੀ ਲੱਕੜ ਨੂੰ ਜਲਦੀ ਲੱਗਦੀ ਆ, ਪਰ ਸਾਡੇ ਜਿਹੜੀ ਆ ਦਰਖਤਾਂ ਨੂੰ ਹਰਿਆਂ ਨੂੰ ਲੱਗੀ ਜਾਂਦੀ ਆ ਸਿਉਂਖ, ਪਤਾ ਨਹੀਂ ਕੀ ਚੱਕਰ ਆ। ਤੇ ਚਲੋ ਜੀ, ਇਹ ਵੀ ਚੱਲੇ ਆ ਕੰਮ ਤੇ। ਤੇ ਹੁਣ ਆਪਾਂ ਜਿਹੜਾ ਹੈਗਾ ਝਾੜੂ ਵਗੈਰਾ ਲਾ ਲਾਂਗੇ ਇਹਨਾਂ ਦੇ ਗਿਆਂ ਬਾਅਦ। ਬੰਨ੍ਹ ਲਿਆ ਮੂੰਹ ਮਾਂ ਚੰਗੀ ਤਰ੍ਹਾਂ ਠੰਡ ਕਰਕੇ ਫਿਰ। ਚਲੋ ਜੀ, ਆਪਾਂ ਵੀ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ, ਝਾੜੂ ਝੂੜੂ ਲਾਉਂਦੇ ਆ ਬਸ। ਲਓ ਜੀ, ਸਾਰਿਆਂ ਨੂੰ ਆਪਾਂ ਤੋਰਤਾ, ਬੱਚਿਆਂ ਨੂੰ ਵੀ ਸਕੂਲ ਤੋਰਤਾ ਤੇ ਸਰਦਾਰ ਜੀ ਵੀ ਕੰਮ ਤੇ ਜਿਹੜਾ ਚਲੇ ਗਏ ਨੇ। ਤੇ ਮੈਂ ਜਿਹੜਾ ਹੈਗਾ ਝਾੜੂ ਲਾਉਣ ਲੱਗੀ ਆ। ਜਦੋਂ ਇਹ ਚਲੇ ਜਾਂਦੇ ਨਾ ਸਾਰੇ ਜਣੇ ਆਪੋ ਆਪਣੇ ਕੰਮਾਂ ਤੇ ਹਨਾ, ਬੱਚੇ ਸਕੂਲ ਚਲੇ ਜਾਂਦੇ ਆ, ਇਹ ਡਿਊਟੀ ਤੇ ਚਲੇ ਜਾਂਦੇ ਆ, ਫਿਰ ਬਾਅਦ ਚੋਂ ਮਤਲਬ ਮੈਨੂੰ ਝਾੜੂ ਲਾਉਣਾ ਜਿਹੜਾ ਵਧੀਆ ਲੱਗਦਾ ਵਾ, ਫਿਰ ਸਾਫ਼ ਸਫਾਈ ਪਈ ਰਹਿੰਦੀ। ਨਹੀਂ ਫਿਰ ਨਾ ਕਮਰੇ 'ਚ ਚਲੇ ਗਏ, ਨਿਕਲ ਆਏ ਬਾਹਰ, ਬਸ ਇੱਦਾਂ ਮਿੱਟੀ ਲੈ ਜਾਂਦੇ ਫਿਰ ਕੱਚੇ ਵਿਹੜੇ ਦੇ ਵਿੱਚੋਂ। ਕੱਚੇ ਵਿਹੜੇ ਦਾ ਵੈਸੇ ਸੁੱਖ ਵੀ ਹੈ ਅਤੇ ਦੁੱਖ ਵੀ ਆ। ਤੇ ਪਰ ਹੁਣ ਤਾਂ ਕੱਚੇ ਵਿਹੜੇ ਕਿਸੇ ਦੇ ਹੈ ਹੀ ਨਹੀਂ ਗੇ, ਕਿਉਂਕਿ ਨਾ ਮਿੱਟੀ ਵਗੈਰਾ ਲਾਈ ਹੋਵੇ ਤਾਂ ਸੋਹਣਾ ਲੱਗਦਾ ਹੈ। ਹੁਣ ਨਾ ਤਾਂ ਮਿੱਟੀ ਹੀ ਇੰਨੀ ਮਿਲਦੀ ਹੈ, ਲਾਲ ਮਿੱਟੀ ਹੋਵੇ ਮਿੱਟੀ ਮਿਲਦੀ ਹੈ, ਅਤੇ ਨਾ ਹੀ ਫਿਰ ਇੰਨੇ ਕਿਸੇ ਦੇ ਪਸ਼ੂ ਰੱਖੇ ਹੁੰਦੇ ਜਿਹੜਾ ਹੈ ਨਾ ਆਪਾਂ ਗੋਹਾ ਲਾ ਵੀਰ ਲਾ ਲਾਂਗੇ ਵਿੱਚ। ਹੁਣ ਸਾਡੇ ਤਾਂ ਪਸ਼ੂ ਵੀ ਹੈ ਨਹੀਂ ਗੇ ਜਿਹੜੇ ਅਸੀਂ ਗੋਹਾ ਹੀ ਫੇਰ ਦਈਏ ਹੈ ਨਾ। ਨਹੀਂ ਇਕੱਲਾ ਗੋਹਾ ਵੀ ਚਲੋ ਥੋੜ੍ਹੀ ਬਹੁਤੀ ਮਿੱਟੀ ਪਾ ਕੇ ਲੱਗ ਜਾਂਦਾ ਵਾ, ਪਰ ਆਪਣੇ ਜਿਹੜਾ ਹੈਗਾ ਆ ਨਹੀਂ ਹੈਗਾ। ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਹੁਣ ਜਿੰਨਾ ਚਿਰ ਦੇਖੋ ਕਦੋਂ ਫਰਸ਼ ਲੱਗਦੀ ਹੈ ਨਾ। ਕਹਿੰਦੇ ਤਾਂ ਬਹੁਤ ਟਾਈਮ ਦੇ ਆ, ਪਰ ਲਵਾਉਣ ਵੇਲੇ ਨੂੰ ਕੋਈ ਨਾ ਕੋਈ ਹੋਰ ਪੰਗਾ ਖੜ੍ਹਾ ਹੋ ਜਾਂਦਾ ਕੰਮ, ਅਤੇ ਪੈਸੇ ਉੱਧਰ ਖਰਚੇ ਜਾਂਦੇ ਆ। ਚਲੋ ਜੀ, ਆਪਾਂ ਲਾ ਦਈਏ ਝਾੜੂ। ਕਮਰੇ ਵੈਸੇ ਮੈਂ ਪਹਿਲਾਂ ਸੁੰਬਰ ਲਏ ਸੀਗੇ ਅਤੇ ਹੁਣ ਕੱਚਾ ਵਿਹੜਾ ਜਿਹੜਾ ਮੈਂ ਸੁੰਬਰਨ ਲੱਗੀ ਹਾਂ। ਮੈਂ ਤੋਰ ਕੇ ਇਹਨਾਂ ਨੂੰ ਕਮਰੇ ਸੁੰਬਰ ਕੇ ਫਿਰ ਕੱਚੇ ਵਿਹੜੇ 'ਚ ਝਾੜੂ ਲਾਉਣਾ ਜਿਹੜਾ ਸ਼ੁਰੂ ਕਰ ਦਿੱਤਾ ਵਾ। ਅਤੇ ਝਾੜੂ ਲਾ ਕੇ ਅਤੇ ਫਿਰ ਆਪਾਂ ਜਿਹੜੇ ਹੈਗੇ ਕੱਪੜੇ ਮਸ਼ੀਨ 'ਚ ਪਾ ਦਿਆਂਗੇ। ਅਤੇ ਕੱਪੜੇ ਮਸ਼ੀਨ 'ਚ ਪਾਉਣ ਤੋਂ ਬਾਅਦ ਜਿਹੜਾ ਹੈਗਾ ਆ ਮੈਂ ਰੋਟੀ ਖਾ ਲੂੰਗੀ, ਅਤੇ ਰੋਟੀ ਖਾਂਦੇ ਕਰਦੇ ਧੋਤੇ ਜਾਣਗੇ ਕੱਪੜੇ। ਅਤੇ ਝਾੜੂ ਲਾਉਣ ਨੂੰ ਕੋਈ ਜ਼ਿਆਦਾ ਟਾਈਮ ਤਾਂ ਲੱਗਦਾ ਨਹੀਂ, ਕਿਉਂਕਿ ਵਿਹੜਾ ਆਪਣਾ ਛੋਟਾ ਹੀ ਆ, ਵੱਡਾ ਨਹੀਂ ਹੈਗਾ। ਬਸ 5-7 ਮਿੰਟਾਂ ਦੇ ਵਿੱਚ ਵਿੱਚ ਝਾੜੂ ਆ ਜਿਹੜੇ ਸਾਰੇ ਮੈਂ ਲਾ ਦਿੰਦੀ ਹੁੰਦੀ ਆ।
ਛੋਟੇ ਵਿਹੜੇ ਦਾ ਦੁੱਖ ਵੀ ਹੈਗਾ ਆ, ਸੁੰਬਰਨਾ ਚਲੋ ਸੌਖਾ ਆ, ਪਰ ਛੋਟੇ ਵਿਹੜੇ ਦੇ ਵਿੱਚ ਸਰਦਾ ਵੀ ਹੈ ਨਹੀਂ ਹੈ ਨਾ ਪਰਿਵਾਰਾਂ ਦੇ ਵਿੱਚ। ਪਰ ਚਲੋ ਆਪਣੇ ਲਈ ਇੰਨਾ ਕੁ ਬਹੁਤ ਆ, ਠੀਕ ਆ। ਅਤੇ ਹੁਣ ਜਿਹੜੇ ਹੈਗੇ ਆਪਾਂ ਕੱਪੜੇ ਜਿਹੜੇ ਮਸ਼ੀਨ 'ਚ ਪਾ ਦਿਆਂਗੇ। ਆਪਣੀ ਐਟੋਮੈਟਿਕ ਮਸ਼ੀਨ ਆ, ਜਿੱਦਾਂ ਦੇ ਵੀ ਮਤਲਬ ਕੱਪੜੇ ਹੁੰਦੇ ਉਸ ਹਿਸਾਬ ਨਾਲ ਇਹਦੇ 'ਤੇ ਬਟਨ ਲੱਗੇ ਹੁੰਦੇ, ਆਪਾਂ ਉਹਨਾਂ ਨੂੰ ਪ੍ਰੈਸ ਕਰ ਦਈਦਾ ਆ। ਤਾਂ ਇਹ ਨੋਰਮਲ ਵਾਸ਼ ਵਾਲੇ ਕੱਪੜੇ ਨੇ, ਆਪਾਂ ਨੋਰਮਲ 'ਤੇ ਲਾ ਦਾਂਗੇ। ਨੋਰਮਲ ਵਾਲੇ ਵੀ ਇਹਦੇ 'ਤੇ ਹੈਗਾ ਆ, ਕਢਾਈ ਵਾਲੇ ਧੋਣ ਨੂੰ ਵੀ ਹੈਗਾ ਆ, ਬਲੈਂਕਟ ਵਗੈਰਾ ਚਾਦਰਾਂ ਧੋਣੀਆਂ ਮਤਲਬ ਬੈੱਡ ਸ਼ੀਟਾਂ, ਉਹਦੇ ਲਈ ਵੀ ਹੈਗਾ ਵਾ। ਇਹਦੇ 'ਚ ਭਾਰੀ ਕੱਪੜੇ ਜ਼ਿਆਦਾ ਨਹੀਂ ਧੋਤੇ ਜਾਂਦੇ, ਜਿੱਦਾਂ ਕੰਬਲ ਵਗੈਰਾ ਨਹੀਂ ਆਪਾਂ ਇਹਦੇ 'ਚ ਧੋ ਸਕਦੇ, ਬੈੱਡ ਸ਼ੀਟ ਜਿਹੜੀਆਂ ਹੁੰਦੀਆਂ ਨੇ ਉਹਦੇ ਲਈ ਅਲੱਗ ਤੋਂ ਹੈਗਾ ਵਾ। ਅਤੇ ਜਿਹੜੇ ਆਪਾਂ ਕਢਾਈ ਵਗੈਰਾ ਵਾਲੇ ਧੋਣੇ ਆ ਉਹ ਅਲੱਗ ਹੁੰਦੇ, ਜਿਹੜੇ ਜ਼ਿਆਦਾ ਗੰਦੇ ਹੁੰਦੇ ਹੈਗੇ ਆਪਾਂ ਥੋੜ੍ਹੀ ਦੇਰ ਆਪਾਂ ਕਹਿੰਦੇ ਹਾਂ ਵੀ ਡਿੱਪ ਕਰਕੇ ਰੱਖ ਦਈਏ, ਭਿਉਂ ਕੇ ਰੱਖ ਦਈਏ ਕੱਪੜੇ, ਤਾਂ ਉਹਦੇ ਲਈ ਅਲੱਗ ਬਟਨ ਹੈਗਾ। ਵੈਸੇ ਪਹਿਲਾਂ ਮੈਂ ਵੀਡੀਓ ਬਣਾ ਚੁੱਕੀ ਹਾਂ, ਪਰ ਜੇ ਤੁਸੀਂ ਕਹੋਗੇ, ਕਮੈਂਟ ਕਰੋਗੇ ਤਾਂ ਆਪਾਂ ਦੁਬਾਰਾ ਜਿਹੜੀ ਇਹਦੇ 'ਤੇ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ।
ਆਹ ਦੇਖ ਲਓ, ਮੈਂ ਤਾਂ ਭੇਜਿਆ ਕੰਮ 'ਤੇ ਹੈ ਨਾ, ਤੇ ਅੱਧੇ ਪੌਣੇ ਘੰਟੇ ਬਾਅਦ ਹੀ ਫੇਰ ਵਾਪਸ ਆ ਗਏ ਆ। ਆਣ ਕੇ ਤੇ ਆ ਪੈ ਗਏ ਰਜਾਈ ਲੈ ਕੇ ਫੇਰ। ਕਹਿੰਦੇ ਅੱਜ ਕੰਮ 'ਤੇ ਨਹੀਂ ਜਾਣਾ, ਛੁੱਟੀ ਆ, ਕਿ ਮੇਰੇ ਨਾਲ ਦੇ ਨਹੀਂ ਆਏ ਜਿਹੜੇ ਨਾ ਮੁੰਡੇ ਕੰਮ ਕਰਦੇ ਆ। ਇਹ ਤਾਂ ਮੁੜ ਆਏ, ਆਣ ਕੇ ਗਏ ਆ ਪੈ ਤੇ, ਪਰ ਆਪਾਂ ਤਾਂ ਆਪਣੇ ਕੰਮ ਕਰਨੇ ਆ। ਕੱਪੜੇ ਪਾਏ ਹੋਏ ਆ ਮਸ਼ੀਨ ਵਿੱਚ ਤੇ ਉਹ ਕੱਢ ਦਈਏ, ਕੱਪੜੇ ਕੱਢ ਕੇ ਸੁੱਕਣੇ ਦਈਏ ਪਾ, ਤੇ ਫੇਰ ਆਪਾਂ ਜਿਹੜਾ ਹੈਗਾ ਆ ਹੋਰ ਕੋਈ ਕੰਮ ਧੰਦਾ ਦੇਖਦੇ ਆ। ਤੇ ਆਪਣੇ ਇੱਥੇ ਪਿੰਡ ਨਾ ਅਖੰਡ ਪਾਠ ਆ ਖੁੱਲ੍ਹੇ ਹੋਇਆ, ਕਿਸੇ ਦੇ ਅਖੰਡ ਪਾਠ ਖੁਲ੍ਹਾਇਆ ਵਾ ਤੇ ਬਾਬਾ ਜੀ ਉੱਥੇ ਪਾਠ ਕਰਦੇ ਪਏ ਆ, ਵਿੱਚ ਆਵਾਜ਼ ਤੁਹਾਨੂੰ ਸੁਣਦੀ ਹੋਣੀ ਆ। ਚਲੋ ਜੀ, ਆਪਾਂ ਜਿਹੜੇ ਹੈਗੇ ਆ ਕੱਪੜੇ ਵਗੈਰਾ ਕੱਢ ਕੇ ਸੁੱਕਣੇ ਪਾ ਦਈਏ।
ਲਓ ਜੀ, ਆਪਾਂ ਰੋਟੀ ਪਾਣੀ ਲਿਆ ਖਾ ਤੇ ਕੱਪੜੇ ਆ ਜਿਹੜੇ ਬਾਕੀ ਸਾਰੇ ਕੰਮ ਤਕਰੀਬਨ ਆਪਣੇ ਨਿਬੜ ਗਏ ਆ, ਬਸ ਕੱਪੜੇ ਸੁੱਕਣੇ ਪਾਉਣ ਵਾਲੇ ਰਹਿੰਦੇ ਨੇ ਤੇ ਕੱਪੜੇ ਵੀ ਆਪਣੇ ਜਿਹੜੇ ਵਾਸ਼ ਹੋ ਚੁੱਕੇ ਆ। ਸੋ ਕੱਢ ਕੇ ਆਪਾਂ ਸਟੈਂਡ 'ਤੇ ਪਾ ਦਿਆਂਗੇ। ਵੈਸੇ ਤਾਂ ਤਾਰਾਂ ਹੀ ਬੰਨੀਆਂ ਹੋਈਆਂ ਵਾ, ਪਰ ਮੈਂ ਸਟੈਂਡ 'ਤੇ ਹੀ ਪਾਉਂਗੀ, ਕਿਉਂਕਿ ਜੇ ਹੁਣ ਕੱਚੇ ਥਾਂ ਵੀ ਜਾਊਂਗੀ ਤੇ ਫਿਰ ਇੱਥੇ ਗਿੱਲੀ ਫਰਸ਼ ਹੋਈ ਹੋਈ ਆ, ਇੱਥੇ ਆਊਂਗੀ ਤੇ ਫਿਰ ਇੱਥੇ ਮਿੱਟੀ ਨਾ ਬਾਹਲੀ ਜ਼ਿਆਦਾ ਹੋ ਜਾਂਦੀ ਆ, ਤੇ ਮੈਂ ਇਸ ਕਰਕੇ ਸਟੈਂਡ 'ਤੇ ਹੀ ਪਾ ਦਿੰਦੀ ਹੁੰਦੀ। ਅਤੇ ਕੱਪੜੇ ਮੈਂ ਨਾਲ ਦੀ ਨਾਲ ਹੀ ਜਿਹੜੇ ਧੋ ਲੈਂਦੀ ਹੁੰਦੀ ਹਾਂ, ਜਦੋਂ ਦੋ ਚਾਰ ਕੁ ਹੋ ਜਾਂਦੇ ਮੈਂ ਜਦੀ ਮਸ਼ੀਨ 'ਚ ਪਾ ਲਈਦੇ ਆ, ਕਿਉਂਕਿ ਜੇ ਆਪਾਂ ਜ਼ਿਆਦਾ ਕੱਪੜੇ ਇਕੱਠੇ ਕਰ ਲੈਂਦੇ ਹਾਂ ਨਾ ਤਾਂ ਫਿਰ ਤੁਹਾਨੂੰ ਪਤਾ ਹੈ ਨਾ ਧੋਣੇ ਔਖੇ ਹੁੰਦੇ ਆ, ਕਈ ਵਾਰ ਨਹੀਂ ਵੀ ਧੋਤੇ ਜਾਂਦੇ ਗੇ। ਅਤੇ ਫਿਰ ਮੈਨੂੰ ਇਹ ਹੁੰਦਾ ਵੀ ਚਲੋ ਕੱਪੜੇ ਤਾਂ ਦੋ ਚਾਰ ਹੀ ਆ, ਕੋਈ ਗੱਲ ਨਹੀਂ, ਅੱਜ ਨਹੀਂ ਧੋਤੇ ਗਏ ਕੱਲ੍ਹ ਧੋ ਲਾਂਗੇ। ਅਤੇ ਇਹ ਸਟੈਂਡ ਆਪਾਂ ਵੈਸੇ ਲਿਆ ਸੀਗਾ ਵੀ ਬੱਚਿਆਂ ਦੀਆਂ ਵਰਦੀਆਂ ਜਿਹੜੀਆਂ ਸਰਦੀਆਂ 'ਚ ਨਹੀਂ ਸੁੱਕਦੀਆਂ ਗੀਆਂ, ਅਤੇ ਅੰਦਰ ਸਟੈਂਡ ਰੱਖ ਕੇ ਇਹਦੇ ਉੱਪਰ ਆਪਾਂ ਫਿਰ ਸੁੱਕਣੀਆਂ ਪਾ ਦਈਦੀਆਂ ਸੀ ਅਤੇ ਸੁੱਕ ਜਾਂਦੀਆਂ ਸੀ। ਹੀਟ ਲੱਗੀ ਹੁੰਦੀ ਸੀ, ਹੀਟ ਦੀ ਗਰਮੈਸ਼ ਨਾਲ ਫਿਰ ਸੁੱਕ ਹੀ ਜਾਂਦੀਆਂ ਨੇ ਹੈ ਨਾ, ਸਟੈਂਡ 'ਤੇ ਖਿਲਾਰ ਦਈਦੀਆਂ ਸੀਗੀਆਂ। ਵੈਸੇ ਤਾਂ ਦੋ ਦੋ ਨੇ, ਪਰ ਜਦੋਂ ਜ਼ਿਆਦਾ ਧੁੰਦਾਂ ਪੈਂਦੀਆਂ ਨੇ, ਸਰਦੀਆਂ ਹੁੰਦੀਆਂ ਨੇ, ਜ਼ਿਆਦਾ ਠੰਡ ਹੁੰਦੀ ਆ, ਤਾਂ ਫਿਰ ਨਹੀਂ ਸੁੱਕਦੀਆਂ ਵਰਦੀਆਂ।
ਕਿਉਂਕਿ ਬੱਚਿਆਂ ਨੇ ਰੋਜ਼ ਦੀ ਰੋਜ਼ ਤਾਂ ਚੇਂਜ ਕਰਨੀ ਹੁੰਦੀ, ਜਿਹੜੀ ਅੱਜ ਪਾਈ ਆ ਉਹ ਕੱਲ੍ਹ ਨੂੰ ਪਾਉਣੀ ਨਹੀਂ ਹੈਗੀ, ਧੋਣੀ ਹੁੰਦੀ ਆ ਫਿਰ। ਦੂਜੀ ਧੋਤੀ ਹੋਈ ਧੋ ਸਮਾਰ ਕੇ ਪ੍ਰੈਸ ਕਰਕੇ ਪਾਈ ਦੀ ਹੈਗੀ, ਹੈ ਨਾ।
ਐਂ ਹੁੰਦਾ ਸੀ ਵੀ ਜਿਹੜੀ ਵਰਦੀ ਉਹਨਾਂ ਨੇ ਅੱਜ ਪਾਈ ਆ ਤਾਂ ਉਹ ਪਰਸੋਂ ਨੂੰ ਦੁਬਾਰਾ ਪਾਉਣੀ ਹੁੰਦੀ ਸੀ ਅਤੇ ਧੋਤੀ ਹੁੰਦੀ ਸੀ, ਸੁੱਕਦੀ ਨਹੀਂ ਸੀ ਹੁੰਦੀ।
ਕਿਉਂਕਿ ਆ ਹੁਣ ਪਹਿਲਾਂ ਸਰਕਾਰੀ ਸਕੂਲ ਹੁੰਦੇ ਸੀਗੇ, ਉਦੋਂ ਆਪਣੇ ਵਰਗੇ ਮਤਲਬ ਆਪਣੀ ਏਜ 'ਚ ਇੰਨਾ ਨਹੀਂ ਹੁੰਦਾ ਸੀਗਾ, ਹੈ ਨਾ।
ਅਤੇ ਫਿਰ ਆਪਾਂ ਸਟੈਂਡ ਲਿਆਂਦਾ ਅਤੇ ਅੰਦਰ ਇਹਨੂੰ ਰੱਖ ਲਈਦਾ ਸੀਗਾ, ਹੀਟ ਲੱਗੀ ਹੁੰਦੀ ਸੀਗੀ ਨਾ, ਅਤੇ ਫਿਰ ਸੁੱਕ ਜਾਂਦੀ ਸੀ, ਹੀਟ ਦੀ ਗਰਮੈਸ਼ ਨਾਲ ਸੁੱਕ ਜਾਂਦੇ ਸੀ ਕੱਪੜੇ।
ਅਤੇ ਪਰ ਹੁਣ ਪ੍ਰਾਈਵੇਟ ਸਕੂਲਾਂ 'ਚ ਸਭ ਦੇ ਬੱਚੇ ਪੜ੍ਹਦੇ ਆ ਵਧੀਆ, ਸਕੂਲਾਂ ਦੇ ਵਿੱਚ ਪੜ੍ਹਦੇ ਨੇ।
ਇਸ ਕਰਕੇ ਜਿਹੜਾ ਆਪਾਂ ਫਿਰ ਸਟੈਂਡ ਲਿਆਂਦਾ ਸੀ ਅਤੇ ਹੁਣ ਮੈਨੂੰ ਸਟੈਂਡ ਦੇ ਕੱਪੜੇ ਪਾਉਣੇ ਸੁੱਕਣੇ ਵਧੀਆ ਲੱਗਦੇ ਆ।
ਅਤੇ ਫਿਰ ਉਸ ਹਿਸਾਬ ਨਾਲ ਹੀ ਜਿਹੜਾ ਹੈਗਾ ਆਪਾਂ ਨੂੰ ਚੱਲਣਾ ਪੈਂਦਾ ਆ।
ਇਹ 'ਤੇ ਹੀ ਪਾ ਲਈਦੇ ਆ। ਜ਼ਿਆਦਾ ਮਤਲਬ ਮੀਂਹ ਹਨੇਰੀ ਕੁਛ ਵੀ ਆ ਸਕਦਾ ਤਾਂ ਬੰਦਾ ਚੱਕ ਕੇ ਸਟੈਂਡ ਸਿੱਧਾ ਅੰਦਰ ਕਰ ਦਿੰਦਾ ਆ।
ਆਪਾਂ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਹਾਂ ਅਤੇ ਹੁਣ ਇਹਨਾਂ ਨੂੰ ਜਿਹੜਾ ਹੈਗਾ ਆ ਆਪਾਂ ਪ੍ਰਾਈਵੇਟਾਂ 'ਚ ਲਾਇਆ ਹੋਇਆ ਆ, ਕਿਉਂਕਿ ਜਿਵੇਂ ਜਿਵੇਂ ਮਾਹੌਲ ਬਦਲੀ ਜਾਂਦਾ ਆ, ਤਿਵੇਂ ਤਿਵੇਂ ਕੋਈ ਨਾ ਕੋਈ ਨਵੀਆਂ ਚੀਜ਼ਾਂ ਚੱਲੀ ਜਾਂਦੀਆਂ ਨੇ, ਹੈ ਨਾ।
ਤਾਰਾਂ 'ਤੇ ਕੱਪੜੇ ਲਾਹੁਣੇ ਪਾਉਣੇ ਬਹੁਤ ਔਖੇ ਆ। ਜਿੰਨੀਆਂ ਸੁੱਖ ਸਹੂਲਤਾਂ ਮਿਲਦੀਆਂ ਨੇ ਹੈ ਨਾ ਆਪਾਂ ਨੂੰ, ਆਪਾਂ ਉਨੇ ਹੀ ਜਿਹੜੇ ਹੈਗੇ ਆ ਕੰਮ ਸੌਖੇ ਹੁੰਦੇ ਜਾਂਦੇ, ਉਨੀਆਂ ਹੀ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਹੈ ਨਾ।
ਆਪਾਂ ਜਿਹੜੇ ਹੈਗੇ ਆ ਉਸੇ ਹਿਸਾਬ ਨਾਲ ਢਲੀ ਜਾਂਦੇ ਹਾਂ।
ਅਤੇ ਪਰ ਜਿਹੜਾ ਸੁੱਖ ਆ ਉਹ ਕਿਹਨੂੰ ਨਹੀਂ ਚਾਹੀਦਾ, ਹੈ ਨਾ?
ਹੁਣ ਇਹ ਪਹਿਲਾਂ ਦੇਖੋ ਕੱਪੜੇ ਤਾਰਾਂ 'ਤੇ ਹੀ ਪੈਂਦੇ ਸੀਗੇ, ਅੰਦਰ ਵੀ ਚੱਕ ਕੇ ਬੁੜੀਆਂ ਪਾਉਂਦੀਆਂ ਸੀ, ਮੰਜਿਆਂ ਮੁੰਜਿਆਂ 'ਤੇ ਖਿਲਾਰ ਦਿੰਦੀਆਂ ਹੁੰਦੀਆਂ ਸੀ।
ਸਾਰਿਆਂ ਨੂੰ ਸੁੱਖ ਸਹੂਲਤ ਜਿਹੜੀ ਚਾਹੀਦੀ ਆ। ਅਤੇ ਨਾਲੇ ਆਪਣੇ ਇੱਥੇ ਸਾਰਾ ਦਿਨ ਧੁੱਪ ਰਹੂਗੀ, ਕੱਪੜੇ ਜਿਹੜੇ ਬਿਲਕੁਲ ਸੁੱਕ ਜਾਣਗੇ ਤੇ ਆਥਣ ਤਾਈਂ, 3 ਕੁ ਵਜੇ ਤਾਈਂ, ਅਤੇ ਆਪਾਂ ਜਿਹੜੇ ਲਾ ਕੇ ਇਹਨਾਂ ਦੀਆਂ ਤੈਹਾਂ ਲਾ ਦਿਆਂਗੇ।
ਹੁਣ ਦੇਖੋ ਸਟੈਂਡ ਆ ਗਏ। ਸੁੱਖ ਵੀ ਆ ਅਤੇ ਪਰ ਜਿੰਨੇ ਜਿੰਨੇ ਆਪਾਂ ਸੁੱਖ ਲੈਂਦੇ ਹਾਂ ਨਾ, ਉਨੀਆਂ ਉਨੀਆਂ ਆਪਾਂ ਬਿਮਾਰੀਆਂ ਵੀ ਖਰੀਦਦੇ ਹਾਂ। ਇਹ ਵੀ ਗੱਲ ਨਾਲ ਆ, ਹੈ ਨਾ।
ਅਤੇ ਚਲੋ ਜੀ, ਅੱਜ ਦੀ ਵੀਡੀਓ the and ਵੀ ਹੈ ਜਿਹੜਾ ਆਪਾਂ ਇੱਥੇ ਹੀ ਕਰਦੇ ਹਾਂ।
ਅਤੇ ਹੁਣ ਇਹ ਸੁੱਖ ਆਪਾਂ ਲਏ ਹੋਏ, ਸੁੱਖਾਂ ਦੇ ਵਿੱਚ ਆਪਾਂ ਜਿਹੜੇ ਹੈਗੇ ਆ ਬਹਿੰਦੇ ਬਹਿੰਦੇ ਅਤੇ ਆਪਾਂ ਆਪਦੀਆਂ ਸਰੀਰ ਨੂੰ ਆ ਜਿਹੜੀਆਂ ਬਿਮਾਰੀਆਂ ਜ਼ਿਆਦਾ ਲਾ ਲਈਆਂ।
ਜੇਕਰ ਵੀਡੀਓ ਵਧੀਆ ਲੱਗੀ ਹੈ ਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚਲੋ, ਜਿਵੇਂ ਕਹਿੰਦੇ ਹੁੰਦੇ ਪਰਮਾਤਮਾ ਨੂੰ ਮਨਜ਼ੂਰ ਆ, ਹੈ ਨਾ।
ਪਲੀਜ਼ ਵੀਡੀਓ ਨੂੰ ਨਾ ਸ਼ੇਅਰ ਕਰ ਦਿਆ ਕਰੋ, ਹੈ ਨਾ, ਅਤੇ ਐਡ ਵੀ ਜਿਹੜੀ ਸਕਿੱਪ ਨਾ ਕਰਿਆ ਕਰੋ, ਉਹਦੇ ਨਾਲ ਹੀ ਜਿਹੜੇ ਆ ਰਵੈਨਿਊ ਬਣਦਾ ਵਾ।
ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।